ਆਪਾਂ ਇੱਕ ਬੜਾ ਤਮਾਸ਼ਾ ਜਿਹਾ ਹੋ ਰਿਹਾ ਹੈ ਨਾ, ਸਿਆਸਤ ਕਿੰਨੀ ਕੁ ਨੀਵੇਂ ਡਿੱਗ ਸਕਦੀ ਹੈ।
ਇਹ ਡਰਾਮਾ ਜੀ, ਇਹ ਹੁਣ ਪਤਾ ਨਹੀਂ ਵੀ ਇਹ ਕਾਮੇਡੀ ਆ ਕਿ ਗ੍ਰੀਕ ਟ੍ਰੈਜਿਕ ਡਰਾਮਾ ਵਾ, ਇਹ ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ।
ਐਡਾ ਐਡਾ ਕੁ ਮਤਲਬ ਮਿਆਰ ਡਿੱਗ ਚੁੱਕਿਆ ਹੈ ਤੇ ਲੀਡਰ ਲੱਭ ਨਹੀਂ ਰਹੇ ਲੋਕਾਂ ਨੂੰ, ਤੇ ਪਾਰਟੀਆਂ ਨੇ ਜਿਹੜੀਆਂ ਲੋਕਾਂ ਨੂੰ ਰੈਂਸਮ ਤੇ ਰੱਖਿਆ ਹੋਇਆ ਵੀ ਅਸੀਂ ਬਾਰ-ਬਾਰ ਇਹੀ ਬੰਦੇ ਲਿਆਉਣੇ ਤੁਹਾਡੇ ਸਾਹਮਣੇ। ਕੀ ਲੋਕਾਂ ਵਿੱਚ ਇਮਾਨਦਾਰ ਸਿਆਸਤਦਾਨ ਘੱਟ ਨੇ ਜਾਂ ਇਮਾਨਦਾਰ ਪਾਰਟੀਆਂ ਨੂੰ ਇਮਾਨਦਾਰ ਸਿਆਸਤਦਾਨ ਮਿਲ ਨਹੀਂ ਰਹੇ, ਜਾਂ ਬੇਈਮਾਨ ਪਾਰਟੀਆਂ ਬੇਈਮਾਨ ਸਿਆਸਤਦਾਨਾਂ ਨੂੰ ਹੀ ਲੋਕਾਂ ਸਾਹਮਣੇ ਪੇਸ਼ ਕਰ ਰਹੀਆਂ? ਕਿਉਂਕਿ ਇਹ ਦੋ ਵਾਰੀ ਆਪਾਂ ਜਿਹੜੀ ਸਭ ਤੋਂ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੀ ਪਾਰਟੀ ਜਿਹੜੀ ਨਵੇਂ ਬੰਦਿਆਂ ਨੂੰ ਲੈ ਕੇ ਆਈ ਸੀ, ਉਹਨਾਂ ਵੱਲੋਂ ਹੀ ਇਹ ਦਲ ਬਦਲੂ ਜਿਹੜੇ ਬੰਦੇ ਖੜੇ ਕੀਤੇ ਗਏ ਕੀ ਆਪਾਂ ਨੂੰ ਮਤਲਬ ਪਛਾਣਨ ਚ ਕਮੀ ਹੋ ਰਹੀ ਹੈ ਕਿ ਵਲੰਟੀਅਰ ਇਹਨਾਂ ਕੋਲੋਂ ਭੱਜ ਕੇ ਜਿਹੜੇ ਚੰਗੇ ਬੰਦੇ ਸੀਗੇ ਉਹ ਪਾਸੇ ਹੋ ਗਏ, ਕਿਉਂਕਿ ਸਿਆਸਤ ਇੰਨੀ ਗੰਦਲੀ ਹੋ ਗਈ ਤਾਂ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਈ ਕਿ ਉਹਦੇ ਕੋਲੇ ਪੈਸੇ ਹੀ ਹੈ ਨਹੀਂ, ਜਾਂ ਉਹਦਾ ਮਿਆਰ ਨਹੀਂ ਇੰਨਾ ਡਿੱਗਿਆ ਕਰੈਕਟਰ ਦਾ ਕਿ ਉਹ ਹਰ ਇੱਕ ਬੰਦੇ ਦੇ ਕਰਕੇ ਡੰਡੌਤ ਕਰਕੇ ਆਪਣੀ ਪਾਰਟੀ ਦੀ ਟਿਕਟ ਲਵੇ, ਜਾਂ ਲੋਕਾਂ ਸਾਹਮਣੇ ਮਿੰਨਤਾਂ ਮਾਰੇ, ਜਾਂ ਆਪਣੇ ਕਿਰਦਾਰ ਤੇ ਪਰਿਵਾਰ ਨੂੰ ਲੋਕਾਂ ਦੇ ਸਾਹਮਣੇ ਉਛਾਲਣ ਜੋਗਾ ਹੋਵੇ।
ਜੀ। ਜੀ ਜੀ।
ਇਹ ਮਤਲਬ ਬਹੁਤ ਜ਼ਿਆਦਾ ਮੈਨੂੰ ਆਪਣੇ ਸਾਡੇ ਤਾਂ ਮਨ ਬੜੇ ਦੁਖੀ ਨੇ ਕਿ ਆਪਾਂ ਕੀ ਦੇਖ ਰਹੇ ਹਾਂ
ਹੂੰ ਜੀ।
ਇਹਦੇ ਬਾਰੇ ਚ। ਇਹ ਜਿਵੇਂ ਹੁਣ ਸੀਐਮ ਸਾਹਿਬ ਹੈ, ਉਹਨਾਂ ਦਾ ਇੱਕ ਸਟੇਟਸਮੈਨ ਦਾ ਅਹੁਦਾ ਹੈ, ਉਹ ਆਪਣੇ ਬੰਦੇ ਅੱਗੇ ਲਾਣ ਤੇ ਬੰਦਾ ਠੀਕ ਲਾਣ, ਤੇ ਜਿਹੜਾ ਬੰਦਾ ਤੁਹਾਡੇ ਕੋਲ ਚਲੇ ਗਿਆ ਉਹ ਇਹ ਸਿਆਸਤ ਵਿੱਚ ਜਦੋਂ ਆਪਾਂ ਆਏ, ਤੁਸੀਂ ਵੀ ਕਿਸੇ ਪਾਰਟੀ ਚੋਂ ਆਏ ਸੀ ਤੇ ਉਹ ਉਹਨਾਂ ਨੇ ਤੁਸੀਂ ਅੱਗੇ ਹੁਣ ਇਹਦੇ ਚੀਫ ਮਿਨਿਸਟਰ ਬਣੇ ਹੋ, ਇਹ ਦਿਆਨਤਦਾਰੀ ਦਿਖਾਈ ਦੀ ਹੁੰਦੀ ਹੈ।
ਜੀ,
ਠੀਕ ਹੈ, ਚੋਣ ਪ੍ਰਚਾਰ ਹੈਗਾ, ਤੁਹਾਡੇ ਕੰਮ ਬੋਲਣਗੇ, ਠੀਕ ਹੈ, ਕੰਮ ਤੁਹਾਡੇ 7 ਚੋਂ ਕਾਂਗਰਸ ਦੇ ਬੋਲੇ, 4 ਚੋਂ ਤੁਹਾਡੇ ਬੋਲੇ, 2 ਤੋਂ ਇੰਡੀਪੈਂਡੈਂਟ ਦੇ ਬੋਲੇ, ਤੇ ਆਪ ਪਤਾ ਲੱਗ ਗਿਆ ਹੈ ਨਾ ਆਪਣਾ ਸਥਾਨ ਕਿੱਥੇ ਹੈ।
ਤੁਹਾਨੂੰ ਜਸ ਗਿੱਲ, ਤੁਹਾਨੂੰ ਲੱਗਦਾ ਵਾ ਕਿ ਜੋ ਸੀਐਮ ਦੀ ਬਾਡੀ ਲੈਂਗੁਏਜ ਸੀਗੀ ਉਹ ਸੀਐਮ ਦੇ ਅਹੁਦੇ ਨੂੰ ਸ਼ੋਭਾ ਨਹੀਂ ਦਿੰਦੀ?
ਬਿਲਕੁਲ, ਮੈਂ ਉਹਨਾਂ ਨੂੰ ਕਹਿ ਰਿਹਾ ਕਿ ਉਹਨਾਂ ਦੀ ਐਡਵਾਈਸ ਕੋਈ ਚੰਗੀ ਨਹੀਂ ਹੋ ਰਹੀ, ਉਹਨਾਂ ਨੂੰ ਕੋਈ ਬੰਦੇ ਅੱਛੇ ਐਡਵਾਈਸ ਨਹੀਂ ਦੇ ਰਹੇ ਕਿ ਇਹ ਗੱਲਾਂ ਤੁਹਾਡੇ ਮੂੰਹ ਸ਼ੋਭੀਆਂ ਨਹੀਂ ਹੈ, ਨਾ ਹੀ ਕਿਸੇ ਇੱਕ ਜਿਹੜਾ ਤੁਹਾਡਾ ਪੁਰਾਣਾ ਐਮਐਲਏ ਸਾਥੀ ਰਿਹਾ ਹੋਵੇ ਉਹਨੂੰ ਚੈਲੰਜ ਕਰਨਾ ਵੀ ਤੂੰ ਆ ਜਾ। ਇਹ ਨਾ ਮੈਂ ਇਸ ਨੂੰ ਇੱਕ ਸਿਆਸਤ ਦੇ ਮਿਆਰ ਤੋਂ ਡਿੱਗਿਆ ਸਮਝਦਾ। ਉਧਰੋਂ ਵੀ ਇਹੀ ਹਾਲ ਹੈ। ਪਰ ਆਪਾਂ ਨੂੰ ਇੱਕ ਚਾਹੀਦੀ, ਇੱਕ ਗੱਲ ਸਮਝੋ ਇਸ ਗੱਲ ਨੂੰ ਪੰਜਾਬ ਦੇ ਲੋਕਾਂ ਨੂੰ ਬਹੁਤ ਇੰਟੈਲੀਜੈਂਟ ਲੋਕ ਨੇ, ਵੋਟਰ ਬੜਾ ਸਿਆਣਾ ਹੈ, ਉਹਨੂੰ ਬੇਵਕੂਫ ਨਹੀਂ ਸਮਝਣਾ ਚਾਹੀਦਾ।
ਜੀ, ਸ਼ੋਰ।
ਤੇ ਸਿਆਸਤਦਾਨਾਂ ਨੂੰ ਇਹ ਜਿਹੜੇ ਡਰਾਮੇ ਬੰਦ ਕਰ ਦੇਣੇ ਚਾਹੀਦੇ ਆ, ਉਹਨਾਂ ਦੇ ਕੰਮਾਂ ਬਾਰੇ ਗੱਲ ਕਰੋ। ਦੇਖੋ, ਤੁਸੀਂ 300 ਯੂਨਿਟ ਮਾਫ ਕੀਤੀ ਹੈ, ਤੁਹਾਨੂੰ ਕੁਝ ਲਿਆ ਉਹਦੇ ਚੋਂ, ਰਾਈਟ, ਉਹਦੇ ਵੋਟਰ ਤੁਹਾਡੇ ਵੱਲ ਖਿੱਚੇ ਗਏ। ਤੁਸੀਂ ਕੋਈ ਕੰਮ ਕਰ ਰਹੇ ਹੋ, ਰੋਜ਼ਗਾਰ ਵਧਾਓਗੇ, ਕੰਮ ਹੋਣਗੇ, ਸੜਕਾਂ ਬਣਾਓਗੇ। ਹੁਣ ਇਹ ਜੇ ਆਪਾਂ ਕਹੀ ਜਾਈਏ ਰੂਰਲ ਡਿਵੈਲਪਮੈਂਟ ਫੰਡ ਨਹੀਂ ਆਇਆ ਤੇ ਸੜਕਾਂ ਨਹੀਂ ਬਣੀਆਂ, ਆਪਾਂ ਸਰਕਾਰ ਆ, ਆਪਾਂ ਸਾਧਨ ਪੈਦੇ ਕਰਦੇ ਆ, ਕਿੱਥੋਂ ਕਰ ਰਹੇ ਆ? ਉਹ ਤੁਹਾਡਾ ਫਾਈਨਾਂਸ ਡਿਪਾਰਟਮੈਂਟ, ਫਾਈਨਾਂਸ ਮਿਨਿਸਟਰ, ਤੁਹਾਡੇ ਪਲੈਨਿੰਗ ਇਹ ਕਰਨੀ ਚਾਹੀਦੀ ਹੈ, ਠੀਕ ਹੈ? ਇਹ ਆਪਾਂ ਛੋਟੀ ਛੋਟੀਆਂ ਗੱਲਾਂ ਤੇ ਨੀਵੇਂ ਨਹੀਂ ਤੋਂ ਜਾਣਾ ਚਾਹੀਦਾ।
ਸ਼ੋਰ ਜੀ।
ਨਾ ਉਹਨੂੰ ਜਾਣਾ ਚਾਹੀਦਾ ਜਿਹੜਾ ਅੱਗੇ ਖੜਾ ਹੈ, ਤੇ ਇਹਨੂੰ ਮਿਆਰ ਨੂੰ ਉੱਤੇ ਰੱਖੀਏ ਆਪਾਂ ਕੀ ਤਮਾਸ਼ਾ ਬਣਾ ਰਹੇ ਹਾਂ ਇਸ ਇਲੈਕਸ਼ਨਾਂ
ਔਰ ਅਸਲੀ ਮਸਲੇ ਡਿਬੇਟ ਕਰੀਏ। Thank you.